ਅਸੀਂ ਇਸ ਵਕਤ ਭਗਤ ਸਿੰਘ ਚੌਕ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕੂੜਾ ਵੀ ਬਹੁਤ ਵੱਡੀ ਤਾਦਾਦ ਵਿੱਚ ਸੁੱਟਿਆ ਹੋਇਆ ਹੈ। ਦੂਜੇ ਪਾਸੇ ਜਿਹੜੇ ਸ਼ਹਿਰ ਅੰਦਰ ਲਾਈਟਾਂ ਵੀ ਬੰਦ ਹਨ ਔਰ ਟ੍ਰੈਫਿਕ ਦੇ ਹਾਲਾਤ ਦੇਖ ਰਹੇ ਹਾਂ ਅਸੀਂ। ਤੁਹਾਨੂੰ ਇਸ ਵਕਤ ਦਾ ਪ੍ਰਤੱਖ ਨਜ਼ਾਰਾ ਦਿਖਾ ਰਹੇ ਹਾਂ, ਕਿਸ ਤਰ੍ਹਾਂ ਔਰ ਕਿਸ ਕਦਰ ਟ੍ਰੈਫਿਕ ਚੱਲ ਰਹੀ ਹੈ, ਕਿਉਂਕਿ ਇਸ ਵਕਤ ਦੇ ਜਿਹੜੇ ਹਾਲਾਤ ਨੇ ਕਾਫੀ ਡਾਵਾਂਡੋਲ ਦੇਖਣ ਨੂੰ ਮਿਲ ਰਹੇ ਨੇ ਔਰ ਟ੍ਰੈਫਿਕ ਸਮੱਸਿਆ ਇਸ ਤਰ੍ਹਾਂ ਹੋਈ ਹੈ ਕਿ ਡਾਵਾਂਡੋਲ, ਕਿਉਂਕਿ ਇੱਧਰ ਉੱਧਰ ਤੋਂ ਚੱਲਣ ਵਾਲੇ ਜਿਹੜੇ ਲੋਕ ਨੇ ਰੋਂਗ ਸਾਈਡ ਚੱਲਦੇ ਨੇ, ਕੁਝ ਲੋਕ ਕ੍ਰੋਸਿੰਗ ਕਰਦੇ ਨੇ, ਕੁਝ ਲੋਕ ਰਾਤ ਦੇ ਹਨੇਰੇ ਦੇ ਵਿੱਚ ਆਪਣੇ ਘਰ ਨੂੰ ਜਾਣ ਵਾਲੇ ਨੇ ਵੀ ਹੁੰਦੇ ਆ। ਉਹਨਾਂ ਦਾ ਤੁਹਾਨੂੰ ਇਸ ਵਕਤ ਦਾ ਪ੍ਰਤੱਖ ਦ੍ਰਿਸ਼ ਦਿਖਾ ਰਹੇ ਹਾਂ, ਕਿਸ ਕਦਰ ਇਹ ਪਾਤੜਾਂ ਸ਼ਹਿਰ ਦੇ ਹਾਲਾਤ ਨੇ ਔਰ ਸ਼ਹਿਰ ਅੰਦਰ ਰਾਤ ਦੇ ਹਨੇਰੇ ਦੇ ਵਿੱਚ ਜਿੱਥੇ ਲਾਈਟਾਂ ਗੁੱਲ ਨੇ। ਔਰ ਅਸੀਂ ਕੁਛ ਜਿਹੜੇ ਨੈਸ਼ਨਲ ਹਾਈਵੇ ਦੇ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਸੀ ਪਿਛਲੇ ਦਿਨੀਂ ਅਸੀਂ, ਉਹਨਾਂ ਨੇ ਕਿਹਾ ਕਿ ਇੱਥੇ ਸ਼ਹਿਰ ਅੰਦਰ ਜਿਹੜੀ ਕਿ ਪਿਛਲੇ ਸਮੇਂ ਤੋਂ ਲੱਗੇ ਹੋਏ ਜਿਹੜਾ ਬਲੈਕ ਆਊਟ ਸੀਗਾ, ਉਸ ਸਮੇਂ ਦੀਆਂ ਲਾਈਟਾਂ ਅਸੀਂ ਬੰਦ ਕੀਤੀਆਂ ਹੋਈਆਂ ਨੇ, ਸਾਨੂੰ ਕੋਈ ਹਜੇ ਆਰਡਰ ਨਹੀਂ ਆਏ। ਪਰ ਦੇਖਣ ਵਾਲੀ ਗੱਲ ਹੈ ਕਿ ਸ਼ਹਿਰ ਅੰਦਰ ਜਿਸ ਤਰ੍ਹਾਂ ਬਲੈਕ ਆਊਟ ਅੱਜ ਵੀ ਚੱਲ ਰਿਹਾ ਹੈ, ਉੱਥੇ ਸੜਕੀ ਹਾਦਸਿਆਂ ਦੇ ਵਿੱਚ ਕੋਈ ਅਣਿਆਈ ਜਾਨ ਵੀ ਜਾ ਸਕਦੀ ਹੈ। ਪਰ ਇੱਥੇ ਸ਼ਹਿਰ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਕੁੰਭਕਰਨੀ ਕਿਉਂ ਨਹੀਂ ਸੁੱਤੇ ਹੋਏ ਨੇ? ਐਸਡੀਐਮ ਦਫ਼ਤਰ ਵੀ ਹੈ ਔਰ ਜਿਹੜੇ ਕਿ ਪੁਲਿਸ ਅਧਿਕਾਰੀ ਵੀ ਇੱਥੇ ਬੈਠੇ ਨੇ, ਸਿਟੀ ਪੁਲਿਸ ਔਰ ਸਦਰ ਪੁਲਿਸ, ਉੱਥੇ ਨਾਲ ਨਾਲ ਹੀ ਡੀਐਸਪੀ ਦਾ ਦਫ਼ਤਰ ਵੀ ਨਾਲ ਹੀ ਹੈ। ਉਹਨਾਂ ਦੇ ਨਾਲ ਨਾਲ ਜਿੱਥੇ ਸਾਡੇ ਹਲਕਾ ਵਿਧਾਇਕ ਵੀ ਨਹੀਂ ਬੈਠੇ, ਪਰ ਇੱਕ ਸ਼ਹਿਰ ਅੰਦਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਉਹਨਾਂ ਦਾ ਤੁਹਾਨੂੰ ਇਸ ਵਕਤ ਦਾ ਪ੍ਰਤੱਖ ਨਜ਼ਾਰਾ ਦਿਖਾਉਂਦੇ ਹਾਂ। ਕੂੜਾ ਕਰਕਟ ਜਿਹੜਾ ਹੈ ਉਹ ਵੀ ਸ਼ਹਿਰ ਅੰਦਰ ਪੈ ਰਿਹਾ ਹੈ, ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਖਿਲਰਿਆ ਹੋਇਆ ਨੇ। ਨਗਰ ਕੌਂਸਲ ਦੇ ਵਿੱਚ ਵੀ ਜਿਹੜੇ ਕਿ ਅਧਿਕਾਰੀ ਆ ਉਹ ਵੀ ਕੋਈ ਆਪਣਾ ਸਾਰਾ ਪੱਲਾ ਝਾੜ ਰਹੇ ਨੇ, ਉਹ ਵੀ ਕੋਈ ਕੈਮਰੇ ਸਾਹਮਣੇ ਨਹੀਂ ਆਉਣ ਨੂੰ ਤਿਆਰ ਹਨ। ਪਰ ਸ਼ਹਿਰ ਅੰਦਰ ਇਸ ਤਰ੍ਹਾਂ ਕੂੜਾ ਵੀ ਔਰ ਥਾਂ ਥਾਂ 'ਤੇ ਪਿਆ ਹੈ ਔਰ ਘਰਾਂ ਦੇ ਵਿੱਚ ਵੀ ਪਿਆ ਹੈ ਔਰ ਹਾਲਾਤ ਜਿਹੜੇ ਕਿ ਪਾਤੜਾਂ ਸ਼ਹਿਰ ਦੇ ਤੁਹਾਨੂੰ ਦਿਖਾ ਰਹੇ ਨੇ। ਅਸੀਂ ਇਸ ਤਰ੍ਹਾਂ ਦੀ ਜਿਹੜੀ ਪਲ ਪਲ ਦੀ ਖਬਰ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਿਖਾਵਾਂਗੇ। ਇਸ ਤੋਂ ਇਲਾਵਾ ਜਿਹੜੀ ਕੱਲ੍ਹ ਦੀ ਜਿਹੜੀ ਤੁਹਾਨੂੰ ਹੋਰ ਡੇਂਜਰ ਖਬਰ ਦਿਖਾਵਾਂਗੇ, ਉਸ ਦੇ ਵਿੱਚ ਤੁਹਾਨੂੰ ਹੋਰ ਵੀ ਕੁਝ ਇਸ ਤਰ੍ਹਾਂ ਦਾ ਦਿਖਾਵਾਂਗੇ, ਜਿੱਥੇ ਘਰਾਂ ਦੇ ਹਾਲਾਤ, ਘਰਾਂ ਦੇ ਵਿੱਚ ਕੂੜਾ ਭਰਿਆ ਹੋਇਆ ਹੈ ਔਰ ਸ਼ਹਿਰ ਦੇ ਰਾਤ ਦੇ ਹਾਲਾਤ ਤੁਹਾਨੂੰ ਅਸੀਂ ਇਸ ਵਕਤ ਦਿਖਾਏ ਆ, ਪਰ ਜਿਹੜੇ ਘਰਾਂ ਦੇ ਵਿੱਚ ਵੀ ਕੂੜੇ ਦੇ ਢੇਰ ਲੱਗੇ ਹੋਏ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਜਮਾਂਦਾਰ ਵੀ ਰੱਖੇ ਹੋਏ ਆ। ਔਰ ਸ਼ਹਿਰ ਦੇ ਵਿੱਚ ਐਮਸੀ ਵੀ ਚੁਣੇ ਗਏ ਨੇ, ਜਿੱਥੇ 15, 16, 17 ਐਮਸੀ ਚੁਣੇ ਹੋਏ ਨੇ, ਉੱਥੇ ਨਗਰ ਕੌਂਸਲ ਦੇ ਪ੍ਰਧਾਨ ਵੀ ਚੁਣੇ ਹੋਏ ਨੇ ਲੋਕਾਂ ਵੱਲੋਂ। ਪਰ ਸ਼ਹਿਰ ਦੇ ਹਾਲਾਤ ਤੁਹਾਨੂੰ ਅਸੀਂ
ਸ਼ਹਿਰ ਦੇ ਹਾਲਾਤ ਤੁਹਾਨੂੰ ਇਸ ਵਕਤ ਦਾ ਪ੍ਰਤੱਖ ਨਜ਼ਾਰਾ ਦਿਖਾਉਂਦੇ ਹਾਂ ਕਿ ਕਿਵੇਂ ਸ਼ਹਿਰ ਅੰਦਰ ਦੇ ਕਿਸ ਤਰ੍ਹਾਂ ਦੇ ਹਾਲਾਤ ਹੈ। ਲਾਈਟਾਂ ਬੰਦ ਨੇ ਔਰ ਸ਼ਹਿਰ ਵਿੱਚ ਜਿਹੜੀਆਂ ਹਾਈਵੇ ਤੇ ਲੱਗੀਆਂ ਹੋਈਆਂ ਲਾਈਟਾਂ ਬਿਲਕੁਲ ਗੁੱਲ ਨੇ ਔਰ ਲੋਕ ਕਿਸ ਤਰ੍ਹਾਂ ਟ੍ਰੈਫਿਕ ਦੇ ਚੱਲ ਹਾਲਾਤ ਨੇ।
ਕੋਈ ਸ਼ਹਿਰ ਅੰਦਰ ਪੀਸੀਆਰ ਦੀ ਵਿਵਸਥਾ ਨਹੀਂ ਹੈ। ਕਿਸੇ ਵੀ ਵਕਤ ਕਿਸੇ ਤਰ੍ਹਾਂ ਦਾ ਹਾਦਸਾ ਵਾਪਰ ਜਾਏ ਤਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਸਾਹਮਣੇ ਦੇਖਣ ਨੂੰ ਮਿਲ ਰਿਹਾ। ਪੁਲਿਸ ਅਫਸਰ ਜਾਂ ਸਿਟੀ ਪੁਲਿਸ ਵੱਲੋਂ ਵੀ ਕਿਸੇ ਤਰ੍ਹਾਂ ਦੀ ਇੱਥੇ ਸ਼ਹਿਰ ਅੰਦਰ ਨਹੀਂ ਕੋਈ ਡਿਊਟੀ ਦਿਖ ਰਹੀ ਹੈ ਔਰ ਪੀਸੀਆਰ ਵੀ ਲਾਏ ਹੋਏ ਨੇ, ਪਰ ਤੁਹਾਨੂੰ ਇਸ ਵਕਤ ਦਾ ਅਸੀਂ ਸ਼ਹਿਰ ਦੇ ਪਾਤੜਾਂ ਸ਼ਹਿਰ ਅੰਦਰ ਜਿੱਥੇ ਲਾਈਟਾਂ ਗੁੱਲ ਨੇ, ਕਾਫੀ ਲੰਮੇ ਸਮੇਂ ਤੋਂ ਲਾਈਟਾਂ ਗੁੱਲ ਨੇ ਔਰ ਕਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਦਿਖਾਉਣਾ ਹੈ ਪ੍ਰਤੱਖ ਕਿਸੇ ਵਕਤ ਵੀ ਕੋਈ ਵੱਡਾ ਹਾਦਸਾ ਵਾਪਰ ਜਾਵੇ ਤਾਂ ਉਹਦਾ ਹਾਦਸੇ ਦਾ ਜ਼ਿੰਮੇਵਾਰ ਕੌਣ ਹੋਵੇਗਾ? ਬਹੁਤ ਇੱਕ ਸੋਚਣ ਵਾਲੀ ਗੱਲ ਹੈ ਕਿ ਜਿੱਥੇ ਕਿ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ, ਪਰ ਪਾਤੜਾਂ ਸ਼ਹਿਰ ਅੰਦਰ ਹਾਲਾਤ ਇਸ ਕਦਰ ਬਣੇ ਹੋਏ ਨੇ ਜਿੱਥੇ ਕਿਸੇ ਵਕਤ ਵੀ ਕਿਸੇ ਇਨਸਾਨ ਦੀ ਜਾਨ ਜਾ ਸਕਦੀ ਹੈ। ਪਰ ਤੁਹਾਨੂੰ ਇਸ ਵਕਤ ਦਾ ਜਿਹੜਾ ਪ੍ਰਤੱਖ ਨਜ਼ਾਰਾ ਦਿਖਾ ਰਹੇ ਹਾਂ ਅਸੀਂ ਰਾਤ ਦੇ ਸਮੇਂ ਦਾ, ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਵਕਤ ਦੇ।